ਤੇ ਹਾਂਜੀ ਵੀਰੇ, ਤੁਹਾਡਾ ਸਾਰਿਆਂ ਦਾ welcome ਆਪਾਂ ਨਵੇਂ ਘੈਂਟ ਜੇ ਬਲੌਗ ਦੇ ਵਿੱਚ। ਤੇ ਬਈ ਤੁਸੀਂ ਦੇਖ ਸਕਦੇ ਹੋ, ਤੇ ਵੀਰੋ ਸਵੇਰੇ ਆਪਾਂ ਉੱਠੇ ਹੁਣ, ਟਾਈਮ ਹੋ ਗਿਆ ਚਾਰ ਵੱਜ ਕੇ ਛੱਬੀ ਮਿੰਟ। ਤੇ ਤੁਹਾਨੂੰ ਦਿਖਾਉਣੇ ਦਿਖਾਈ ਚਾ ਮੈਂ ਟਾਈਮ ਟਾਈਮ ਦਿਖਾ ਦਈਏ ਆਪਾਂ। ਤੇ ਆਹ ਤੁਸੀਂ ਟਾਈਮ ਦੇਖ ਸਕਦੇ ਹੋ ਵੀ ਚਾਰ ਵੱਜ ਕੇ ਛੱਬੀ ਮਿੰਟ। ਤੇ ਤੁਹਾਨੂੰ ਦੱਸ ਦਈਏ ਬਾਈ, ਹੁਣ ਆਪਾਂ ਜਾ ਰਹੇ ਹਾਂ ਪ੍ਰਭਜੋਤ ਘਰੇ। ਤੇ ਆਪਾਂ ਇੰਨੀ ਸਾਜਰੇ ਤਾਂ ਉੱਠੇ ਆ ਜੋ ਕਿ ਵੀਰੇ ਅੱਜ ਆਉਣੀ ਆ ਪ੍ਰਭਜੋਤ ਕੇ ਵੀਰੇ ਪ੍ਰਭਾਤ ਫੇਰੀ। ਤੇ ਤੁਹਾਨੂੰ ਦੱਸ ਦਿੰਦਾ ਵੀਰੇ, ਕਿਹਨੂੰ ਨਹੀਂ ਪਤਾ ਹੈਗਾ ਪ੍ਰਭਾਤ ਫੇਰੀ, ਵੈਸੇ ਬਾਕੀ ਸਾਰਿਆਂ ਨੂੰ ਪਤਾ ਹੀ ਹੈ ਨਾ ਪ੍ਰਭਾਤ ਫੇਰੀ ਕੀ ਹੁੰਦੀ ਆ। ਤੇ ਕਿਹਨੂੰ ਨਹੀਂ ਪਤਾ ਹੈਗੀ ਬਈ ਕਮੈਂਟ ਕਰਕੇ ਦੱਸ ਦਿਓ, ਤੇ ਆਪਾਂ ਕਮੈਂਟ ਵਿੱਚ ਲਿਖ ਦਾਂਗੇ, ਨਹੀਂ ਤਾਂ ਅਗਲੇ ਬਲੌਗ 'ਚ ਤੁਹਾਨੂੰ ਦੱਸ ਦਾਂਗੇ ਵੀ ਪ੍ਰਭਾਤ ਫੇਰੀ ਕੀ ਹੁੰਦੀ ਆ। ਤੇ ਚਲੋ ਬਸ ਚੱਲਦੇ ਹਾਂ ਪ੍ਰਭਜੋਤ ਘਰੇ। ਤੇ ਆਹ ਦੇਖ ਸਕਦੇ ਹੋ ਸਵੇਰੇ ਫੁੱਲ ਧੁੰਦ ਆ, ਲੈ ਦੀਂਦਾ ਤੁਹਾਨੂੰ। ਤੇ ਚਲੋ ਫਿਰ ਆ ਜਾਓ। ਤੇ ਲਓ ਜੀ ਵੀਰੋ, ਪ੍ਰਭਜੋਤ ਘਰੇ ਪਹੁੰਚ ਚੁੱਕੇ ਆ ਤੇ ਆਪਣੇ ਯਾਰ ਵੀ ਪਹੁੰਚ ਚੁੱਕੇ ਨੇ। ਹੋਰ ਕੁਲਵਿੰਦਰ ਕਿਵੇਂ ਆ?
ਵਧੀਆ ਵੀਰੇ।
ਹੋਰ ਕਿਵੇਂ ਚੱਲਦੀ ਲਾਈਵ, ਦੱਸੋ ਕੁਛ।
ਲਾਈਫ ਵਧੀਆ ਚੱਲੀ ਜਾਂਦੀ ਆ।
ਵਧੀਆ ਚੱਲਦੀ ਆ।
ਹੂੰ।
ਤੇ ਚਮਨ ਵੀ ਆਪਣੇ ਨਾਲ ਹੀ ਆਇਆ। ਚਮਨ ਕਿਵੇਂ ਆ?
ਹਾਂਜੀ। ਵਧੀਆ ਜੀ।
ਨਾਲ ਆਪਣਾ ਉਹ ਵੀ ਆ ਰਹੀ ਆ, ਕੌਣ ਆ ਮਦੀਨ। ਹੋਰ ਬਾਈ?
ਵਧੀਆ ਵੀਰੇ, ਵਧੀਆ।
ਤੇ ਬਸ ਦਸ ਵੀਹ ਮਿੰਟ ਤੱਕ ਪ੍ਰਭਾਤ ਫੇਰੀ ਵੀ ਆਉਣ ਵਾਲੀ ਆ, ਤੇ ਤੁਹਾਨੂੰ ਦਿਖਾਵਾਂਗੇ। ਤੇ ਆ ਜਾਓ। ਆਹ ਮੁੰਡੇ ਪ੍ਰਭਜੋਤ ਕਿਵੇਂ ਆ?
ਠੀਕ ਆ ਵੀਰੇ, ਤੂੰ ਦੱਸ।
ਤਿਆਰੀ ਆ ਫੁੱਲ?
ਫੁੱਲ ਤਿਆਰੀ ਆ ਵੀਰੇ। ਤੂੰ ਲੇਟ ਆ ਕੇ ਹੋ ਗਿਆ।
ਆ ਦੇਖ ਸਕਦੇ ਜੀ। ਹੈਂ, ਉਹ ਮਾੜਾ ਜਿਹਾ ਕੰਮ ਜਿਹਾ ਪੈ ਗਿਆ ਸੀ ਮੈਨੂੰ ਸਵੇਰੇ।
ਤੂੰ ਲੇਟ ਹੋ ਗਿਆ। ਫੇਰ ਹੀ ਕੰਮ ਪੈ ਗਿਆ ਤੈਨੂੰ।
ਹੋਰ ਤੇ ਆਹ ਤੁਸੀਂ ਦੇਖ ਸਕਦੇ ਹੋ ਕੌਲੀਆਂ ਨੇਗੀਆਂ ਤੇ ਆਹ ਬਦਾਮ ਗੋਲੀਆਂ ਤੇ ਚਾਹ ਵੀ ਤਿਆਰੀ ਆ। ਤੇ ਤੁਹਾਨੂੰ ਦਿਖਾਉਣੇ ਪ੍ਰਭਾਤ ਫੇਰੀ, ਉਹਦੀ ਉਹ ਦੇਖੋ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੇ ਜੇ ਪ੍ਰਭਾਤ ਫੇਰੀ ਨੂੰ ਬਹਿ ਜਾਣ ਦਿਓ ਜੀ ਬਾਕੀ ਸਾਰੇ ਬੰਦਿਆਂ ਨੂੰ, ਫੇਰ ਤੁਹਾਨੂੰ ਸਮਾਰ ਕੇ ਦਿਖਾਉਣੇ ਆ।
ਚੱਕ ਗਲਾਸ ਚੈੱਕ ਕਰ।
ਆਂਟੀ ਨੂੰ ਦਿਖਾ ਦੇ ਮਿੱਠਾ ਜਾਂ ਦੇਖੀ ਮਿੱਠਾ।
ਚੱਕ ਗਲਾਸ।
ਮਾੜੇ ਪਾ ਦੇ।
ਲਿਆ ਮੈਂ ਬੰਦਿਆਂ ਨੂੰ ਚਾਹ ਬਣਾ ਦੇ, ਕਰ ਲੈਣ ਦੋ ਗੱਲ। ਆਦੇ ਬਸ ਆ ਗਏ।
ਚਾਹ ਪਾਉਣ ਦੀ ਚੱਕ ਲਓ ਵੱਡੀ ਵੱਡੀ ਚੱਕ ਲੈ, ਜੱਗ ਚ ਪਾਈ ਚੱਲ।
ਪਾਤਸ਼ਾਹ ਜਿਹੜੇ ਤੇਰੇ ਨਾਲ ਬੀਤਦੇ ਉਹ ਤਾਂ ਭਲੇ ਨੇ।
ਬਲੌਗਰ ਹੀ ਬਲੌਗ
ਵਾਹਿਗੁਰੂ। ਸਤਨਾਮ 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 ਜੀ। ਵਾਹਿਗੁਰੂ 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 ਜੀ।
ਬਣਾ ਦਿੰਦੇ ਆ, ਉਹ ਦੱਸ ਲੈ। ਨਾਮ ਸਤਨਾਮ ਸਤਨਾਮ ਜੀ।
ਨਾਮ ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ ਸਤਨਾਮ।
ਤੇ ਲਓ ਜੀ ਬਾਈ, ਹੁਣ ਆਪਾਂ ਚੱਲੇ ਘਰੇ ਤੇ ਪ੍ਰਭਾਤ ਫੇਰੀ ਵੀ ਚਲੀ ਗਈ ਪ੍ਰਭਜੋਤ ਦੇ ਘਰੋਂ। ਤੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੇ ਵਲੌਗ ਲਈ ਸਬਸਕ੍ਰਾਈਬ ਕਰਿਓ। ਚੰਗਾ ਫਿਰ।